ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲ ਕੇ ਰੋ ਪਈ ਹੈ ਮਹਿਲਾ।
ਅਸੀਂ ਤਾਂ ਕਦੇ ਪਹਿਲਾਂ ਦੇ ਵਾਰੀ ਮੰਤਰੀਆਂ ਦੀ ਸ਼ਕਲਾਂ ਤੱਕ ਨਹੀਂ ਦੇਖੀਆਂ ਸੀਗੀਆਂ। ਅਸੀਂ ਤਾਂ ਇਹੀ ਜਾਣਦੇ ਸੀ ਅਮਰਿੰਦਰ ਜੀ ਤਾਂ ਇੰਨੇ ਸਾਲ ਤੋਂ, ਅਸੀਂ ਤੀਹ ਸਾਲ ਤੋਂ ਰਹਿ ਰਹੇ ਹਾਂ, ਅਮਰਿੰਦਰ ਜੀ ਨੂੰ ਅਸੀਂ ਇੱਕ ਵਾਰੀ ਪੂਰੀ ਜ਼ਿੰਦਗੀ 'ਚ ਦੇਖਿਆ।
ਮਹਿਲਾ ਦੀਆਂ ਗੱਲਾਂ ਸੁਣ ਕੇ C M ਮਾਨ ਦੀਆਂ ਅੱਖਾਂ ਦੇ ਵਿੱਚੋਂ ਵੀ ਆ ਗਏ ਨੇ ਹੰਝੂ। Live Punjabi Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਵੀਡੀਓ ਤੁਹਾਡੇ ਮੁਖਾਤਿਬ ਕਰਦੇ ਹਾਂ ਜਿਸ ਦੇ ਵਿੱਚ C M ਮਾਨ ਭਾਵੁਕ ਨਜ਼ਰ ਆ ਰਹੇ ਨੇ। ਦਰਅਸਲ ਪੰਜਾਬ ਭਰ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਅੱਜ P T M ਦਾ ਆਯੋਜਨ ਕੀਤਾ ਗਿਆ ਸੀ, ਯਾਨੀ ਕਿ ਪੇਰੈਂਟਸ ਟੀਚਰਸ ਮੀਟਿੰਗ, ਮਾਪਿਆਂ ਤੇ ਅਧਿਆਪਕ ਦੀ ਮਿਲਣੀ ਦਾ ਆਯੋਜਨ ਜਿਹੜਾ ਉਹ ਕੀਤਾ ਗਿਆ ਸੀ ਪੰਜਾਬ ਭਰ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ। ਇਸੇ ਦੌਰਾਨ ਜਦੋਂ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਨੇ ਉਹ ਪਟਿਆਲਾ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਥੇ ਜਿੱਥੇ ਬੱਚਿਆਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਅਧਿਆਪਕਾਂ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ ਤੇ ਇਸੇ ਮੌਕੇ ਉਹਨਾਂ ਦੇ ਵੱਲੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਇਸੇ ਦੌਰਾਨ ਜਦੋਂ ਪਟਿਆਲਾ ਦੇ ਸਰਕਾਰੀ ਸਕੂਲ ਵਿਖੇ C M ਮਾਨ ਪਹੁੰਚਦੇ ਨੇ ਤਾਂ ਇੱਥੇ ਇੱਕ ਮਹਿਲਾ C M ਮਾਨ ਨੂੰ ਮਿਲ ਕੇ ਭਾਵੁਕ ਹੋ ਜਾਂਦੀ ਹੈ ਅਤੇ ਆਪਣਾ ਦੁੱਖ ਵੀ ਸੁਣਾਉਂਦੀ ਹੈ। ਦਰਅਸਲ ਮਹਿਲਾ ਦਾ ਘਰ ਵਾਲਾ ਕੁਝ ਸਾਲ ਪਹਿਲਾਂ ਹੀ ਉਸ ਨੂੰ ਛੱਡ ਕੇ ਚਲਾ ਗਿਆ ਸੀਗਾ ਅਤੇ ਉਸ ਤੋਂ ਬਾਅਦ ਇਸ ਮਹਿਲਾ ਨੇ ਆਪਣੀ ਤਿੰਨੇ ਕੁੜੀਆਂ ਨੂੰ ਖੁਦ ਪੜ੍ਹਾਇਆ ਲਿਖਾਇਆ ਅਤੇ ਘਰਾਂ ਦੇ ਵਿੱਚ ਕੰਮ ਕਰਕੇ ਉਹ ਘਰ ਦਾ ਖਰਚਾ ਚੁੱਕਦੀ ਆ ਰਹੀ ਹੈ। ਇਹ ਸਾਰੀਆਂ ਗੱਲਾਂ ਸੁਣ ਕੇ C M ਮਾਨ ਵੀ ਭਾਵੁਕ ਹੋ ਗਏ ਅਤੇ ਇਸ ਦੇ ਨਾਲ ਹੀ ਇੱਕ ਹੋਰ ਦੂਸਰੀ ਮਹਿਲਾ ਉੱਥੇ ਖੜੀ ਹੋਈ ਸੀ ਜੋ C M ਮਾਨ ਦੀ ਤਾਰੀਫਾਂ ਕਰਦੇ ਕਰਦੇ ਭਾਵੁਕ ਹੋ ਗਈ ਅਤੇ ਕਿਹਾ ਕਿ ਇਸ ਤੋਂ ਪਹਿਲਾਂ ਸਾਨੂੰ ਇਸ ਤਰ੍ਹਾਂ ਕੋਈ ਵੀ ਮੰਤਰੀ ਜਾਂ ਕੋਈ ਵੀ ਮੁੱਖ ਮੰਤਰੀ ਸਾਨੂੰ ਮਿਲਣ ਕਦੇ ਵੀ ਨਹੀਂ ਆਇਆ ਅਤੇ ਤੁਸੀਂ ਆਏ ਹੋ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ। ਉਹਨਾਂ ਕਿਹਾ ਕਿ ਮੇਰਾ ਬੇਟਾ ਇੱਕ ਛੋਟਾ ਜੋ ਕਿ ਅਕਸਰ ਹੀ ਤੁਹਾਨੂੰ ਸੁਣਦਾ ਰਹਿੰਦਾ ਹੈ। ਇਹ ਸਾਰੀਆਂ ਗੱਲਾਂ ਸੁਣ ਕੇ C M ਮਾਨ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਆ ਗਏ। ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਗੱਲ ਕਰਦੇ ਹੋਏ C M ਮਾਨ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਦਰਅਸਲ ਪੰਜਾਬ ਭਰ ਦੇ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਦੇ ਆਰਡਰ ਤੋਂ ਬਾਅਦ ਪੇਰੈਂਟਸ ਟੀਚਰਸ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਜਦੋਂ ਪਟਿਆਲਾ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ C M ਮਾਨ ਪਹੁੰਚੇ ਤਾਂ ਇੱਥੇ ਜਿੱਥੇ ਬੱਚਿਆਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਤਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਵੀ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆਏ। ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਨਜ਼ਰ ਆਏ। ਬੱਚਿਆਂ ਦੇ ਨਾਲ ਗੱਲਬਾਤ ਕੀਤੀ, ਮਾਪਿਆਂ ਦੇ ਨਾਲ ਗੱਲਬਾਤ ਕੀਤੀ ਤੇ ਇਸ ਦੇ ਨਾਲ ਹੀ ਮਾਪਿਆਂ ਨੇ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਅਧਿਆਪਕਾਂ ਦੇ ਨਾਲ ਵੀ ਇਸ ਮੌਕੇ ਗੱਲਬਾਤ ਕੀਤੀ ਹੈ। ਤਾਂ ਤੁਹਾਡੇ ਰੂਬਰੂ ਉਹ ਵੀਡੀਓ ਕਰਦੇ ਹਾਂ ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਨੇ ਉਹ ਭਾਵੁਕ ਹੁੰਦੇ ਹੋਏ ਨਜ਼ਰ ਆਏ ਨੇ।
ਸਾਨੂੰ ਤਾਂ ਇਸ ਬਦਲਾਅ ਤੋਂ ਹੀ ਬਹੁਤ ਖੁਸ਼ੀ ਹੈ ਕਿ ਜਿਹੜੇ ਐਡੇ ਵੱਡੇ ਵੱਡੇ ਮੰਤਰੀ ਤੁਹਾਡੇ ਵਰਗੇ ਉਰੇ ਆ ਕੇ ਸਾਨੂੰ ਮਿਲ ਰਹੇ ਸਾਨੂੰ ਮਿਲ ਕੇ ਜਾਂਦੇ ਆ। ਅਸੀਂ ਤਾਂ ਕਦੀ ਪਹਿਲਾਂ ਦੇ ਵਾਰੇ ਮੰਤਰੀਆਂ ਦੀ ਸ਼ਕਲਾਂ ਤੱਕ ਨਹੀਂ ਦੇਖੀਆਂ ਸੀਗੀਆਂ। ਅਸੀਂ ਤਾਂ ਇਹੀ ਜਾਣਦੇ ਸੀ ਅਮਰਿੰਦਰ ਜੀ ਤਾਂ ਇੰਨੇ ਸਾਲ ਤੋਂ, ਅਸੀਂ ਉਰੇ ਤੀਹ ਸਾਲ ਤੋਂ ਰਹਿ ਰਹੇ ਹਾਂ, ਅਮਰਿੰਦਰ ਜੀ ਨੂੰ ਅਸੀਂ ਇੱਕ ਵਾਰੀ ਪੂਰੀ ਜ਼ਿੰਦਗੀ 'ਚ ਦੇਖਿਆ, ਹੁਣ ਸਾਡੇ ਆਮਣੇ ਸਾਹਮਣੇ ਨੇ ਮੰਤਰੀ ਜੀ ਖੜੇ ਆ, ਸਾਨੂੰ ਤਾਂ ਯਕੀਨ ਨਹੀਂ ਹੋ ਰਿਹਾ।
ਨਹੀਂ ਨਹੀਂ, ਤੁਹਾਡਾ ਭਾਈ ਆ ਮੈਂ, ਛੋਟਾ ਭਾਈ ਆ, ਵੱਡਾ ਭਾਈ ਆ। ਬਹੁਤ ਜ਼ਿੰਮੇਵਾਰੀ ਵੱਡੀ ਹੈ, ਬਹੁਤ ਜ਼ਿੰਮੇਵਾਰੀ ਵੱਡੀ ਹੈ, ਨਿਭਾਉਂਗਾ ਮੈਂ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।